ਪਿਛਲੇ ਦਿਨੀ ਹੋਏ ਸੜਕ ਹਾਦਸੇ ਦੇ ਮੁੱਖ ਦੋਸ਼ੀ ਦਵਿੰਦਰ ਸਿੰਘ ਨੂੰ ਅੱਜ ਸਮਾਣਾ ਦੀ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਪੁਲਿਸ ਨੂੰ ਉਸ ਦਾ ਦੋ ਦਿਨ ਦਾ ਰਿਮਾਂਡ ਮਿਲਿਆ। ਜ਼ਿਕਰਯੋਗ ਹੈ, ਟਿੱਪਰ ਦੇ ਮਾਲਕ ਰਣਧੀਰ ਸਿੰਘ ਤੇ ਅਣਕੇਤ ਸਿੰਘ ਹਾਦਸੇ ਦੇ ਵੀਹ ਦਿਨ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ। ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੋਂ ਨਿਰਾਸ਼ ਮਾਪਿਆਂ ਤੇ ਲੋਕਾਂ ਵਿੱਚ ਇਸ ਨੂੰ ਲੈਣ ਕੇ ਗੁੱਸਾ ਵੱਧਦਾ ਜਾ ਰਿਹਾ ਹੈ।
ਹਾਂਜੀ ਪ੍ਰਧਾਨ ਜੀ, ਅੱਜ ਪੁਲਿਸ ਵੱਲੋਂ ਦੋਸ਼ੀ ਨੂੰ ਪੇਸ਼ ਕੀਤਾ ਗਿਆ ਅਦਾਲਤ 'ਚ, ਤਾਂ ਕੀ ਉਹਦੇ ਵਾਸਤੇ ਰਿਮਾਂਡ ਲਿਆ ਗਿਆ ਔਰ ਕੀ ਕਾਰਵਾਈ ਹੋਈ ਹੈ?
ਜੋ ਕਿ ਇਹ ਮੁਕੱਦਮਾ ਐਕਸੀਡੈਂਟ ਦੇ ਮੁਕੱਦਮੇ ਸੀ ਤਿੰਨ ਸੌ ਚਾਰ ਦੇ ਵਿੱਚ ਪ- ਪੁਲਿਸ ਨੇ ਦਰਜ ਕੀਤਾ ਸੀ, ਜਿਸ ਵਿੱਚ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਆ। ਇੱਕ ਤਾਂ ਜੇਲ੍ਹ ਵਿੱਚ ਹੈ, ਦੂਜੇ ਦਾ ਪੁਲਿਸ ਰਿਮਾਂਡ ਹਾਸਲ ਕਰਨ ਲਈ ਪੁਲਿਸ ਅੱਜ ਦਵਿੰਦਰ ਸਿੰਘ ਦੋਸ਼ੀ ਨੂੰ ਅਦਾਲਤ ਵਿੱਚ ਲੈ ਕੇ ਆਈ ਸੀ, ਜਿਸ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਕੋਰਟ ਵੱਲੋਂ ਦਿੱਤਾ ਗਿਆ, ਤਾਂ ਜੋ ਤੀਸਰਾ ਦੋਸ਼ੀ ਦੋ ਬਾਹਰ ਹੈ, ਹਲੇ ਪੁਲਿਸ ਹਿਰਾਸਤ ਵਿੱਚ ਨਹੀਂ ਆਇਆ, ਉਸ ਦੀ ਪੜਤਾਲ ਕੀਤੀ ਜਾਵੇ ਅਤੇ ਉਸ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਪ੍ਰਧਾਨ ਜੀ, ਜਿਹੜੇ ਟਿੱਪਰ ਮਾਮਲੇ ਦੇ ਵਿੱਚ ਸੱਤ ਮਾਸੂਮ ਬੱਚੇ ਤੇ ਇੱਕ ਡਰਾਈਵਰ ਦਾ ਜਿਹਦੀ ਅਹ, ਮੌਤ ਹੋ ਗਈ ਸੀਗੀ, ਤੇ ਉਹਦੇ 'ਚ ਕਿੰਨੇ ਵਿਅਕਤੀਆਂ ਦੇ ਕੇਸ ਕੀਤਾ ਗਿਆ?
ਫਿਲਹਾਲ ਜੋ ਸਾਡੀ ਜਾਣਕਾਰੀ ਮੁਤਾਬਕ ਆ, ਤ- ਤਿੰਨ ਵਿਅਕਤੀਆਂ ਤੇ ਕੇਸ ਦਰਜ ਕੀਤਾ ਗਿਆ ਸੀ ਹੁਣ, ਪਰ ਪੁਲਿਸ ਨੇ ਰਿਕਾਰਡ ਦੇ ਮੁਤਾਬਕ ਇੱਕ ਅੰਕਿਤ ਕੁਮਾਰ ਹੋਰ ਹੈ, ਅਨਿਕਿਤ ਕੁਮਾਰ, ਉਸ ਨੂੰ ਵੀ ਸ਼ਾਇਦ ਇਸ ਵਿੱਚ ਨਾਮਜ਼ਦ ਕਰ ਲਿਆ। ਕੁੱਲ ਮਿਲਾ ਕੇ ਚਾਰ ਦੋਸ਼ੀ ਹੋ ਗਏ।
ਮਤਲਬ ਹੁਣ ਟੋਟਲ ਚਾਰ ਦੋਸ਼ੀ ਹੋ ਗਏ ਨੇ। ਠੀਕ ਹੈ ਜੀ।
ਤੇ
ਹਾਂਜੀ, ਅੱਜ ਅਹ, ਇਹਨੂੰ ਆਰੋਪੀ ਨੂੰ ਪੇਸ਼ ਕੀਤਾ ਗਿਆ ਸੀਗਾ ਤਾਂ ਰਿਮਾਂਡ ਵਾਸਤੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ?
ਕਿੰਨੇ ਦਿਨ ਦਾ ਰਿਮਾਂਡ?
ਦੋ ਦਿਨ ਦਾ ਹੋਰ ਰਿਮਾਂਡ ਜਿਹੜਾ ਹਾਸਲ ਕੀਤਾ ਹੈ।
ਤੇ ਅਗਲੀ ਤਰੀਕ ਕਦੋਂ ਦੀ ਦੱਸੀ ਗਈ ਹੈ?
ਅਗਲੀ ਵਾਰ ਪੇਸ਼ ਕਰ ਦਿੰਦੇ ਹਾਂ।
ਪਰਸੋਂ ਨੂੰ ਪੇਸ਼ ਕਰਨਾ। ਠੀਕ ਹੈ ਜੀ।
ਧੰਨਵਾਦ।